ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਆਪਣੀ ਪਸ਼ਮੀਨਾ ਸੂਟਸ ਦੇ ਉੱਪਰ ਹੋਏਗੀ। ਬ੍ਰਾਂਡ ਹੋਏਗਾ ਆਰਟੈਕਸ। ਆਰਟੈਕਸ ਬ੍ਰਾਂਡ ਦੇ ਪਸ਼ਮੀਨਾ ਸੂਟ ਰਹਿਣ ਵਾਲੇ ਹੋਣਗੇ, ਵਰਕ ਵਾਲੇ ਸੂਟ ਹੋਣਗੇ, ਵਿਦ ਦੁਪੱਟਾ ਹੋਣਗੇ, ਕੁਝ ਵਿਦ ਸ਼ਾਲ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਪਹਿਲਾ ਜੋ ਸੂਟ ਤੁਹਾਨੂੰ ਮਿਲੇਗਾ, ਆਰਟੈਕਸ ਬ੍ਰਾਂਡ ਦਾ ਪਿਓਰ ਪਸ਼ਮੀਨਾ ਸੂਟ ਹੋਏਗਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਤੇ ਘੇਰੇ ਦੇ ਉੱਪਰ ਕੰਮ ਮਿਲੇਗਾ, ਫੁੱਲੀ ਵਰਕ ਮਿਲੇਗਾ ਜੀ ਤੁਹਾਨੂੰ ਘੇਰੇ ਦੇ ਉੱਪਰ। ਬਹੁਤ ਪਿਆਰਾ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਵਰਕ ਮਿਲਣਾ ਹੈ ਜੀ, ਘੇਰੇ ਦੇ ਉੱਪਰ ਮਿਲੇਗਾ ਜੀ। ਡਿਜੀਟਲ ਪ੍ਰਿੰਟ ਮਿਲੇਗਾ ਜੀ ਤੁਹਾਨੂੰ ਸ਼ਰਟ ਦੇ ਫਰੰਟ ਦੇ ਉੱਪਰ। ਕਲਰ ਜੋ ਰਹੇਗਾ ਡਾਰਕ ਗ੍ਰੀਨ, ਇਸ ਦਾ ਕਲਰ ਤੁਹਾਨੂੰ ਮਿਲਣਾ ਹੈ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲੇਗੀ ਜੀ। ਡਿਜੀਟਲ ਪ੍ਰਿੰਟ ਦਾ ਇਹ ਤੁਹਾਨੂੰ ਸੂਟ ਮਿਲਣਾ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਆਫ ਵਾਈਟ ਬਾਟਮ, ਆਰਟੈਕਸ ਬ੍ਰਾਂਡ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗਾ ਸ਼ਾਲ ਜੀ, ਖੁੱਲਾ ਡੁੱਲਾ ਸ਼ਾਲ ਹੋਏਗਾ, ਕਾਫੀ ਪਿਆਰਾ ਸ਼ਾਲ ਹੈ ਜੀ। ਡਾਰਕ ਗ੍ਰੀਨ ਕਲਰ ਦਾ ਹੀ ਨਾਲ ਤੁਹਾਨੂੰ ਸ਼ਾਲ ਮਿਲੇਗਾ ਜੀ, ਖੁੱਲਾ ਡੁੱਲਾ ਸ਼ਾਲ ਹੋਏਗਾ ਜੀ। ਪਿਓਰ ਪਸ਼ਮੀਨੇ ਦਾ ਸਟਾਫ ਹੋਏਗਾ, ਜਿਸ ਦੇ ਵਿੱਚ ਕਲਰ ਤੇ ਬੁਰ ਦੀ ਗਾਰੰਟੀ ਹੋਏਗੀ। ਸੂਟ ਦਾ ਪ੍ਰਾਈਸ ਰਹੇਗਾ 1050 ਰੁਪਏ ਜੀ। 1050 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ ਜੀ। 400 ਰੁਪਏ ਦਾ ਤੁਹਾਨੂੰ ਸ਼ਾਲ ਮਿਲੇਗਾ ਜੀ। ਐਦਾਂ ਤੁਸੀਂ ਆਪਣਾ ਕੰਪਲੀਟ ਸੂਟ ਆ ਜਿਹੜਾ ਉਹ ਲੈ ਸਕਦੇ ਹੋ ਜੀ। ਦੋ ਸੂਟਾਂ ਦੇ ਉੱਪਰ ਜਿਹੜੀ ਸ਼ਿਪਿੰਗ ਆ ਉਹ ਫ੍ਰੀ ਰਹੇਗੀ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਰਹੇਗੀ ਜੀ, ਇੱਕ ਸੂਟ ਦੇ ਉੱਪਰ ਸ਼ਿਪਿੰਗ ਆ ਜਿਹੜੀ ਉਹ ਲੱਗੇਗੀ ਜੀ। ਅੱਜ ਵੀ ਆਪਾਂ ਜਿਹੜੀ ਹੈਗੀ ਉਹ ਦੋ ਸੂਟਾਂ ਦੇ ਉੱਪਰ ਸ਼ਿਪਿੰਗ ਆ ਫ੍ਰੀ ਕਰ ਰਹੇ ਹਾਂ ਜੀ। ਸੂਟ ਦਾ ਪ੍ਰਾਈਸ ਰਹੇਗਾ 1050। ਸ਼ਾਲ ਜਾਂ ਦੁਪੱਟਾ ਕੁਝ ਵੀ ਹੋਏ ਆਪਸ਼ਨਲ ਹੋਏਗਾ। ਸ਼ਾਲ ਦਾ ਪ੍ਰਾਈਸ ਹੋਏਗਾ 400 ਔਰ ਦੁਪੱਟੇ ਦਾ ਪ੍ਰਾਈਸ ਹੋਏਗਾ 300 ਰੁਪਏ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਯੈਲੋ ਕਲਰ। ਇਹ ਕਲਰ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਸੋਬਰ ਤੇ ਸਰਦਾਰੀ ਜਿਹਾ ਸ਼ੇਡ ਆ। ਮੈਚਿੰਗ ਸੂਟ ਹੋਏਗਾ, ਬ੍ਰਾਂਡ ਹੋਏਗਾ ਆਰਟੈਕਸ ਜੀ, ਆਰਟੈਕਸ ਬ੍ਰਾਂਡ ਮੈਚਿੰਗ ਸੂਟ ਜੀ। ਐਦਾਂ ਤੁਹਾਨੂੰ ਇਸ ਦਾ ਫਰੰਟ ਮਿਲਣਾ ਜੀ, ਡਿਜੀਟਲ ਪ੍ਰਿੰਟ ਮਿਲੇਗਾ, ਪਲੱਸ ਜਿਹੜਾ ਹੈਗਾ ਤੁਹਾਨੂੰ ਇਸ ਦੇ ਵਿੱਚ ਪੈਨਲ ਮਿਲੇਗਾ, ਪੈਨਲ ਔਰ ਐਦਾਂ ਇਸ ਦੀ ਡਿਜ਼ਾਈਨਿੰਗ ਹੋਏਗੀ ਜਿੱਦਾਂ ਲੇਸ ਲੱਗੀ ਹੁੰਦੀ ਹੈ ਜੀ ਫਰੰਟ ਦੇ ਉੱਪਰ। ਸਾਈਡਾਂ ਤੇ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਇੱਥੋਂ ਤੁਹਾਡਾ ਨੈਕ ਆ ਜਿਹੜਾ ਉਹ ਰੈਡੀ ਹੋਏਗਾ।
ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ। ਇਹ ਵਾਲੀ ਹੋਏਗੀ ਬੈਕ। ਕਲਰ ਹੋਏਗਾ ਜੀ ਇਹ ਯੈਲੋ, ਡਾਰਕ ਯੈਲੋ ਸ਼ੇਡ ਹੋਏਗਾ, ਮਸਟਰਡ ਟੋਨ ਦੇ ਉੱਪਰ ਹੈ ਜੀ। ਨਾਲ ਤੁਹਾਨੂੰ ਮਿਲੇਗੀ ਜੀ ਬਾਟਮ, ਪਲੇਨ ਬਾਟਮ ਹੋਏਗੀ ਜੀ। ਮੈਚਿੰਗ ਸੂਟ ਹੋਏਗਾ, ਮੈਚਿੰਗ ਸੂਟ ਹੋਏਗਾ, ਪਲੇਨ ਹੋਏਗੀ ਬਾਟਮ ਜੀ। ਬਹੁਤ ਪਿਆਰਾ ਜਿਹੜਾ ਤੁਹਾਡਾ ਸੂਟ ਆ ਉਹ ਰੈਡੀ ਹੋ ਜਾਣਾ। ਸੂਟ ਦਾ ਪ੍ਰਾਈਸ ਰਹੇਗਾ 950 ਰੁਪਏ ਜੀ। 950 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲ ਜਾਏਗਾ ਜੀ, 950 ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ ਦਾ ਤੁਹਾਨੂੰ ਸੂਟ ਮਿਲਣਾ ਜੀ, ਜਿਸ ਤੇ ਨੈਕ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ, ਪੈਚ ਵਰਕ ਹੋਏਗਾ ਜੀ। ਪਿਓਰ ਪਸ਼ਮੀਨਾ ਹੋਏਗਾ, ਬ੍ਰਾਂਡ ਹੋਏਗਾ ਆਰਟੈਕਸ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਤੇ ਨੈਕ ਦੇ ਉੱਪਰ ਕੰਮ ਮਿਲੇਗਾ ਜੀ, ਪੈਚ ਵਰਕ ਤੁਹਾਨੂੰ ਮਿਲਣਾ ਜੀ ਇਸ ਤੇ ਨੈਕ ਦੇ ਉੱਪਰ। ਬਾਕੀ ਜਿਹੜਾ ਹੈਗਾ ਤੁਹਾਨੂੰ ਸੇਮ ਇਸ ਦੀ ਬੈਕ ਔਰ ਬਾਜੂ ਮਿਲਣਗੀਆਂ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਪਲੇਨ ਬਾਟਮ, ਨਾਲ ਤੁਹਾਨੂੰ ਮੈਚਿੰਗ ਪਲੇਨ ਬਾਟਮ ਮਿਲਣੀ ਹੈ ਜੀ। ਮੈਚਿੰਗ ਸੂਟ ਹੋਏਗਾ। ਸੂਟ ਦਾ ਪ੍ਰਾਈਸ ਰਹੇਗਾ ਜੀ 1050। ਨਾਲ ਤੁਹਾਨੂੰ ਦੁਪੱਟਾ ਮਿਲੇਗਾ। ਇਸ ਦੁਪੱਟੇ ਦਾ ਪ੍ਰਾਈਸ ਜੋ ਰਹੇਗਾ ਜੀ 100 ਰੁਪਏ। 100 ਰੁਪਏ ਦੇ ਵਿੱਚ ਤੁਹਾਨੂੰ ਇਹ ਦੁਪੱਟਾ ਜਿਹੜਾ ਹੈਗਾ ਇਹ ਮਿਲ ਜਾਏਗਾ ਜੀ। ਐਦਾਂ ਇਹ ਸੂਟ ਦੇ ਨਾਲ ਦਾ ਮੈਚਿੰਗ ਜਿਹੜਾ ਹੈਗਾ ਇਹ ਦੁਪੱਟਾ ਹੋਏਗਾ। ਦੁਪੱਟੇ ਦੇ ਵਿੱਚ ਮਾਈਨਰ ਜਾਂ ਡਿਫੈਕਟ ਆ ਉਹ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਲਓ ਜੀ, ਇੱਥੇ ਜਾ ਕੇ ਬਿਲਕੁਲ ਕੰਨੀ ਦੇ ਲਾਗੇ ਜਾ ਕੇ ਤੁਹਾਨੂੰ ਇੱਥੇ ਜਿਹੜਾ ਹੈਗਾ ਆ ਉਹ ਇਹਦੇ ਡਿਫੈਕਟ ਮਿਲਣੇ ਆ ਜੀ। ਜੇ ਆਪਾਂ ਇੰਨਾ ਦੁਪੱਟਾ ਕੱਟ ਵੀ ਦੇਵਾਂਗੇ ਤਾਂ ਵੀ ਕਾਫੀ ਵੱਡਾ ਤੇ ਖੁੱਲਾ ਦੁਪੱਟਾ ਹੈਗਾ ਜੀ। 100 ਰੁਪਏ ਦੇ ਵਿੱਚ ਤੁਹਾਨੂੰ ਇਹ ਦੁਪੱਟਾ ਮਿਲੇਗਾ। ਜਿਹੜੀ ਵੀ ਭੈਣ ਬਾਏ ਕਰਨਾ ਚਾਹੁੰਦੀ ਹੈ ਉਹ ਕਰ ਸਕਦੀ ਹੈ ਜੀ। ਮੈਚਿੰਗ ਸੂਟ ਹੋਏਗਾ 1050 ਰੁਪਏ ਦੇ ਵਿੱਚ, ਨਾਲ ਤੁਹਾਨੂੰ 100 ਰੁਪਏ ਦਾ ਦੁਪੱਟਾ ਮਿਲੇਗਾ। 100 ਰੁਪਏ ਦਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਕਲਰ ਹੋਏਗਾ ਪੀਕੌਕ ਜੀ, ਬ੍ਰਾਂਡ ਹੋਏਗਾ ਆਰਟੈਕਸ। ਨੈਕਸਟ ਜੋ ਤੁਹਾਨੂੰ ਸੂਟ ਮਿਲਣਾ ਹੈ ਜੀ, ਬਹੁਤ ਪਿਆਰਾ ਮੈਚਿੰਗ ਸੂਟ ਹੋਏਗਾ, ਪਸ਼ਮੀਨਾ, ਪਿਓਰ ਪਸ਼ਮੀਨੇ ਦਾ ਸਟਾਫ ਹੋਏਗਾ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਮਿਲੇਗਾ ਜੀ ਔਰ ਫਰੰਟ ਦੇ ਉੱਪਰ ਸੈਲਫ ਪ੍ਰਿੰਟ ਤੁਹਾਨੂੰ ਮਿਲਣਾ ਜੀ। ਇਹ ਵਾਲੀ ਪ੍ਰਿੰਟਿੰਗ ਜਿਹੜੀ ਹੈਗੀ ਹੈ ਤੁਹਾਨੂੰ ਨੈਕ ਦੇ ਉੱਪਰ ਮਿਲੇਗੀ। ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲੇਗੀ ਜੀ। ਇਹ ਵਾਲੀ ਜਿਹੜੀਆਂ ਹੋਣਗੀਆਂ ਬਾਜੂ ਰਹਿਣ ਵਾਲੀਆਂ ਨੇ ਜੀ, ਇਹ ਵਾਲੀ ਹੋਏਗੀ ਬੈਕ। ਨਾਲ ਤੁਹਾਨੂੰ ਲਾਈਟ ਕਲਰ ਦੀ ਫਲਾਵਰ ਦੇ ਨਾਲ ਮੈਚ ਕਰਦੀ ਮਿਲਣੀ ਹੈ ਬਾਟਮ।
ਫਲਾਵਰ ਦੇ ਨਾਲ ਮੈਚ ਕਰਦੀ ਮਿਲੇਗੀ ਬਾਟਮ ਜੀ, ਔਰ ਨਾਲ ਤੁਹਾਨੂੰ ਮਿਲੇਗਾ ਦੁਪੱਟਾ। ਦੁਪੱਟਾ ਜੋ ਰਹੇਗਾ ਚਨੌਨ ਦਾ। ਸੂਟ ਦਾ ਜੋ ਪ੍ਰਾਈਸ ਰਹੇਗਾ 950 ਔਰ ਜੋ ਦੁਪੱਟੇ ਦਾ ਪ੍ਰਾਈਸ ਰਹੇਗਾ ਜੀ 300 ਰੁਪਏ। 300 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲ ਜਾਏਗਾ ਜੀ। ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਜਿਹੜਾ ਹੈਗਾ ਉਹ ਮਿਲੇਗਾ ਜੀ। ਕਾਫੀ ਪਿਆਰਾ ਚਨੌਨ ਦਾ ਨਾਲ ਤੁਹਾਨੂੰ ਦੁਪੱਟਾ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਸੂਟ ਦਾ ਪ੍ਰਾਈਸ ਰਹੇਗਾ 950, ਜਿਸ ਦੇ ਵਿੱਚ ਕਲਰ ਤੇ ਬੁਰ ਦੀ ਗਾਰੰਟੀ ਹੋਏਗੀ ਜੀ। ਕਲਰ ਔਰ ਬੁਰ ਦੀ ਗਾਰੰਟੀ ਹੋਏਗੀ ਜੀ। ਤੁਹਾਨੂੰ ਮਿਲਣਾ ਜੀ ਕਾਫੀ ਪਿਆਰਾ ਮਾਊਸ ਗ੍ਰੇ ਕਲਰ ਦਾ ਸੂਟ ਹੋਏਗਾ, ਛੋਟੀ ਬੂਟੀ ਦਾ ਪ੍ਰਿੰਟ ਮਿਲਣ ਵਾਲਾ ਜੀ। ਐਦਾਂ ਜਿਹੜਾ ਹੈਗਾ ਘੇਰੇ ਦੇ ਉੱਪਰ ਤੁਹਾਨੂੰ ਪ੍ਰਿੰਟਿੰਗ ਮਿਲਣੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਤੁਹਾਨੂੰ ਘੇਰੇ ਦੇ ਉੱਪਰ ਵੀ ਮਿਲਣੀ ਹੈ ਜੀ। ਫਰੰਟ ਦੇ ਉੱਪਰ ਵੀ ਤੁਹਾਨੂੰ ਛੋਟੀ ਬੂਟੀ ਦਾ ਜਿਹੜਾ ਹੈਗਾ ਉਹ ਪ੍ਰਿੰਟ ਮਿਲੇਗਾ। 3 ਮੀਟਰ ਦੀ ਸ਼ਰਟ ਹੋਏਗੀ, ਸਟਾਫ ਹੋਏਗਾ ਪਿਓਰ ਪਸ਼ਮੀਨਾ, ਬ੍ਰਾਂਡ ਹੋਏਗਾ ਜੀ ਆਰਟੈਕਸ। ਸੇਮ ਐਜ਼ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣਗੀਆਂ ਜੀ। ਬੈਕ ਔਰ ਬਾਜੂ ਤੁਹਾਨੂੰ ਸੇਮ ਮਿਲਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਨੇ ਜੀ, ਇਹ ਵਾਲੀ ਹੋਏਗੀ ਬੈਕ। ਬਹੁਤ ਪਿਆਰਾ ਸੂਟ ਹੈ ਜੀ। 3 ਮੀਟਰ ਦੀ ਸ਼ਰਟ ਹੋਏਗੀ ਜੀ, 3 ਮੀਟਰ ਦੀ ਹੀ ਹੋਏਗੀ ਬਾਟਮ। ਸੂਟ ਦਾ ਜੋ ਪ੍ਰਾਈਸ ਰਹੇਗਾ 950 ਰੁਪਏ ਜੀ। 950 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲ ਜਾਏਗਾ ਜੀ। ਔਰ ਜੇਕਰ ਨਾਲ ਤੁਸੀਂ ਸ਼ਾਲ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। ਸ਼ਾਲ ਦੇ ਜਿਹੜੇ ਕਲਰ ਦਾ ਉਹ 19 21 ਦਾ ਡਿਫਰੈਂਸ ਹੋਏਗਾ, ਪ੍ਰਿੰਟ ਸੇਮ ਹੋਏਗਾ ਜੀ। ਪ੍ਰਿੰਟ ਸੇਮ ਹੋਏਗਾ, ਕਲਰ ਦਾ 19 21 ਦਾ ਡਿਫਰੈਂਸ ਹੋਏਗਾ ਜੀ। ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਾ ਦਿੰਦੇ ਹਾਂ। ਸੇਮ ਪ੍ਰਿੰਟ ਹੈ ਜੀ, ਜਸਟ ਕਲਰ ਦਾ ਹੀ 19 21 ਦਾ ਡਿਫਰੈਂਸ ਹੈ। ਜੇਕਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। ਇਹ ਸ਼ਾਲ ਤੁਹਾਨੂੰ 300 ਰੁਪਏ ਦੇ ਵਿੱਚ ਮਿਲ ਜਾਏਗਾ, ਜੇਕਰ ਤੁਸੀਂ ਵਿਦ ਸੂਟ ਇਹ ਬਾਈ ਕਰਨਾ ਚਾਹੁੰਦੇ ਆ ਤਾਂ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। 300 ਰੁਪਏ ਦੇ ਵਿੱਚ ਤੁਹਾਨੂੰ ਸ਼ਾਲ ਮਿਲ ਜਾਏਗਾ, ਜੇਕਰ ਤੁਸੀਂ ਸੂਟ ਦੇ ਨਾਲ ਬਾਈ ਕਰਨਾ ਚਾਹੁੰਦੇ ਆ ਤਾਂ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ ਜੀ। 6 ਮੀਟਰ ਸਟਾਫ ਹੋਏਗਾ, ਸਟਾਫ ਹੋਏਗਾ ਪਿਓਰ ਪਸ਼ਮੀਨਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਡਾਰਕ ਮਸਟਰਡ ਸ਼ੇਡ ਦਾ ਸੂਟ ਹੋਏਗਾ ਜੀ। ਕਾਫੀ ਪਿਆਰਾ ਵਰਕ ਵਾਲਾ ਸੂਟ ਹੋਏਗਾ। ਜੋ ਪੀਸ ਆਪਾਂ ਪਹਿਲਾਂ ਗ੍ਰੀਨ ਕਲਰ ਦੇ ਵਿੱਚ ਦਿਖਾਇਆ ਜੀ, ਹੁਣ ਇਹ ਤੁਹਾਨੂੰ ਉਸ ਦੇ ਵਿੱਚ ਮਸਟਰਡ ਸ਼ੇਡ ਮਿਲਣਾ ਹੈ ਜੀ। ਐਦਾਂ ਜਿਹਦੇ ਘੇਰੇ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਜੀ। ਘੇਰੇ ਦੇ ਉੱਪਰ ਤੁਹਾਨੂੰ ਵਰਕ ਮਿਲਣਾ ਜੀ। ਡਾਰਕ ਮਸਟਰਡ ਸ਼ੇਡ ਦਾ ਹੋਏਗਾ। ਬਹੁਤ ਪਿਆਰਾ ਪੀਸ ਹੈ ਜੀ। ਇਸ ਦੇ ਨਾਲ ਤੁਸੀਂ ਆਫ ਵਾਈਟ ਬਾਟਮ we use ਕਰ ਸਕਦੇ ਹੋ ਔਰ ਡਾਰਕ ਮਸਟਰਡ ਸ਼ੇਡ ਦੀ ਬਾਟਮ ਵੀ ਯੂਜ਼ ਕਰ ਸਕਦੇ ਹੋ ਜੀ। ਐਦਾਂ ਜਿਹੜਾ ਹੈਗਾ ਆ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ 1050 ਰੁਪਏ ਦੇ ਵਿੱਚ ਜੀ, 1050 ਰੁਪਏ ਦੇ ਵਿੱਚ ਜੀ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਪਿਓਰ ਪਸ਼ਮੀਨਾ ਹੋਏਗਾ, ਜਿਸ ਤੇ ਕਲਰ ਔਰ ਬੁਰ ਦੀ ਗਾਰੰਟੀ ਹੋਏਗੀ, ਕਲਰ ਔਰ ਬੁਰ ਦੀ ਗਾਰੰਟੀ ਹੋਏਗੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਇਹ ਵਾਲਾ ਸੂਟ ਜੋ ਤੁਹਾਨੂੰ ਮਿਲੇਗਾ ਜੀ, ਡਰਾਈਕਲੀਨ ਪਸ਼ਮੀਨਾ ਸੂਟ ਹੋਏਗਾ ਜੀ, ਪਿਓਰ ਪਸ਼ਮੀਨਾ।
ਤੁਸੀਂ ਈਜੀ ਵਾਸ਼ ਵੀ ਕਰ ਸਕਦੇ ਹੋ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਡਿਜੀਟਲ ਪ੍ਰਿੰਟ ਦੀ ਸ਼ਰਟ ਜੀ। ਕਲਰ ਹੋਏਗਾ ਬਲੂ, ਬਲੂ ਕਲਰ ਤੁਹਾਨੂੰ ਮਿਲਣਾ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਬਾਟਮ, ਪਲੇਨ ਹੋਏਗੀ ਬਾਟਮ। ਨਾਲ ਤੁਹਾਨੂੰ ਮਿਲੇਗਾ ਜੀ ਦੁਪੱਟਾ। 1050 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲਣਾ ਜੀ ਇਹ ਵਾਲਾ, ਔਰ ਨਾਲ ਤੁਹਾਨੂੰ 300 ਰੁਪਏ ਦਾ ਮਿਲੇਗਾ ਦੁਪੱਟਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਚਨੌਨ ਦਾ ਦੁਪੱਟਾ ਮਿਲਣਾ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ ਚਨੌਨ ਦਾ, ਕਾਫੀ ਪਿਆਰਾ ਦੁਪੱਟਾ ਜੀ। 300 ਰੁਪਏ ਦਾ ਦੁਪੱਟਾ ਹੋਏਗਾ ਜੀ। 1050 ਰੁਪਏ ਦਾ ਤੁਹਾਨੂੰ ਸੂਟ ਮਿਲੇਗਾ। ਈਜੀ ਵਾਸ਼ ਵਾਲੀ ਤੁਹਾਨੂੰ ਸ਼ਰਟ ਮਿਲਣੀ ਹੈ। ਬਾਟਮ ਨੂੰ ਤੁਸੀਂ ਹੈਂਡ ਵਾਸ਼ ਵੀ ਕਰ ਸਕਦੇ ਹੋ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਹੈ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ। 1050 ਦੇ ਵਿੱਚ ਤੁਹਾਨੂੰ ਸੂਟ ਮਿਲੇਗਾ, 300 ਰੁਪਏ ਦਾ ਤੁਹਾਨੂੰ ਦੁਪੱਟਾ ਮਿਲੇਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪੀਚ, ਡਾਰਕ ਪੀਚ ਕਲਰ ਦਾ ਬਹੁਤ ਪਿਆਰਾ ਸੂਟ ਹੋਏਗਾ, pure pashmina, digital print plus work ਆ ਜਿਹੜਾ ਤੁਹਾਨੂੰ ਮਿਲਣਾ ਹੈ ਜੀ। ਡਾਰਕ ਪੀਚ ਕਲਰ ਹੋਏਗਾ, ਔਰੇਂਜ ਟੋਨ ਦੇ ਉੱਪਰ ਆਏਗਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ ਜੀ ਇਸ ਤੇ, ਔਰ ਫਰੰਟ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਫਰੰਟ ਦੇ ਉੱਪਰ ਸੇਮ ਐਜ਼ I ਤੁਹਾਨੂੰ ਇਸ ਦੀ ਬੈਕ ਮਿਲਣੀ ਹੈ ਜੀ। ਸੇਮ ਐਜ਼ I ਤੁਹਾਨੂੰ ਇਸ ਦੀ ਬੈਕ ਮਿਲੇਗੀ। ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ। ਡਾਰਕ ਪੀਚ ਸ਼ੇਡ ਦਾ ਤੁਹਾਨੂੰ ਇਹ ਸੂਟ ਮਿਲਣਾ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ। ਨਾਲ ਤੁਹਾਨੂੰ ਪੀਚ ਕਲਰ ਦੀ ਬਾਟਮ ਮਿਲੇਗੀ। ਸੂਟ ਦਾ ਪ੍ਰਾਈਸ ਰਹੇਗਾ 1050 ਰੁਪਏ ਜੀ। 1050 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਇਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਡਾਰਕ ਵਾਈਨ ਸ਼ੇਡ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ ਜੀ। ਪਿਓਰ ਪਸ਼ਮੀਨਾ ਹੋਏਗਾ, ਪਿਓਰ ਪਸ਼ਮੀਨਾ ਹੋਏਗਾ, ਜਿਸ ਤੇ ਘੇਰੇ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਉਹ ਨਾਟ ਵਰਕ ਮਿਲੇਗਾ ਜੀ ਘੇਰੇ ਦੇ ਉੱਪਰ, ਔਰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ। ਕਾਫੀ ਪਿਆਰਾ ਵਰਕ ਹੋਏਗਾ ਜੀ ਫਰੰਟ ਦੇ ਉੱਪਰ, ਔਰ ਇਹ ਵਾਲਾ ਵਰਕ ਆ ਜਿਹੜਾ ਔਰ ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਡੇ ਨੈਕ ਦੇ ਉੱਪਰ ਆਏਗਾ ਜੀ। ਨੈਕ ਤੇ ਆਏਗਾ ਇਹ ਵਾਲਾ ਡਿਜੀਟਲ ਪ੍ਰਿੰਟ ਪਲੱਸ ਵਰਕ ਜੀ। Digital print plus work. Brand ਜੋ ਰਹੇਗਾ ਆਰਟੈਕਸ ਜੀ, ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ I ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣਗੀਆਂ ਜੀ। ਬੈਕ ਔਰ ਬਾਜੂ ਮਿਲਣਗੀਆਂ ਜੀ ਸੇਮ ਐਜ਼ ਦਾ। ਕਾਫੀ ਪਿਆਰਾ ਸੂਟ ਹੈ ਜੀ। ਫਰੰਟ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ, ਨਾਲ ਤੁਹਾਨੂੰ ਮਿਲਣੀ ਹੈ ਜੀ ਡਾਰਕ ਵਾਈਨ ਸ਼ੇਡ ਦੀ ਬਾਟਮ ਜੀ। ਸੂਟ ਦਾ ਪ੍ਰਾਈਸ ਰਹੇਗਾ 1050 ਰੁਪਏ ਜੀ। 3 ਮੀਟਰ ਦੀ ਸ਼ਰਟ ਹੋਏਗੀ, 3 ਮੀਟਰ ਦੀ ਬਾਟਮ ਹੋਏਗੀ। ਬ੍ਰਾਂਡ ਹੋਏਗਾ ਆਰਟੈਕਸ, ਸਟਾਫ ਹੋਏਗਾ ਪਿਓਰ ਪਸ਼ਮੀਨਾ, ਜਿਸ ਤੇ ਕਲਰ ਔਰ ਬੁਰ ਦੀ ਗਰੰਟੀ ਹੋਏਗੀ ਜੀ। ਪ੍ਰਾਈਸ ਰਹੇਗਾ 1050 ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਗ੍ਰੀਨ ਕਲਰ ਦਾ ਪਿਓਰ ਪਸ਼ਮੀਨਾ ਸੂਟ ਹੋਏਗਾ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਨਾਲ ਤੁਹਾਨੂੰ ਮਿਲਣੀ ਹੈ ਬਾਟਮ।
ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਮਿਲੇਗਾ 950 ਰੁਪਏ ਦੇ ਵਿੱਚ ਜੀ। 950 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਅੰਬੀਆਂ ਵਾਲਾ ਪ੍ਰਿੰਟ ਹੋਏਗਾ, ਕਲਰ ਹੋਏਗਾ ਨੇਵੀ ਬਲੂ ਜੀ, ਨੇਵੀ ਬਲੂ ਕਲਰ ਹੋਏਗਾ, ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜੀ। 3 ਮੀਟਰ ਦੀ ਸ਼ਰਟ ਹੋਏਗੀ ਜੀ, ਨਾਲ ਤੁਹਾਨੂੰ ਸੈਲਫ ਪ੍ਰਿੰਟ 3 ਮੀਟਰ ਦੀ ਹੀ ਮਿਲਣੀ ਹੈ ਬਾਟਮ। ਸਟਾਫ ਹੋਏਗਾ ਪਿਓਰ ਪਸ਼ਮੀਨਾ ਜੀ, ਪਿਓਰ ਪਸ਼ਮੀਨੇ ਦਾ ਸਟਾਫ ਹੋਏਗਾ। ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ, ਨਾਲ ਤੁਹਾਨੂੰ ਚਨੌਨ ਦਾ ਮਿਲੇਗਾ ਦੁਪੱਟਾ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਦੁਪੱਟੇ ਦੇ ਉੱਪਰ ਦਿੱਤੀ ਗਈ ਹੈ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ, ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਦੁਪੱਟੇ ਉੱਪਰ ਦਿੱਤੀ ਗਈ ਹੈ, ਚਨੌਨ ਦਾ ਦੁਪੱਟਾ ਹੋਏਗਾ ਜੀ। ਸੂਟ ਦਾ ਪ੍ਰਾਈਸ ਜੋ ਰਹੇਗਾ 950 ਰੁਪਏ ਔਰ ਦੁਪੱਟਾ ਜਿਹੜਾ ਹੋਏਗਾ ਆਪਸ਼ਨਲ ਹੋਏਗਾ, ਦੁਪੱਟਾ ਆਪਸ਼ਨਲ ਹੋਏਗਾ ਜੀ। 300 ਰੁਪਏ ਦਾ ਦੁਪੱਟਾ ਤੁਹਾਨੂੰ ਮਿਲੇਗਾ ਜੀ, 300 ਰੁਪਏ ਦਾ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਜੀ। ਨੇਵੀ ਬਲੂ ਕਲਰ ਦੀ ਹੀ ਬਾਟਮ ਹੋਏਗੀ ਔਰ ਨੇਵੀ ਬਲੂ ਕਲਰ ਦਾ ਹੀ ਨਾਲ ਤੁਹਾਨੂੰ ਮਿਲਣਾ ਦੁਪੱਟਾ। ਅੰਬੀਆਂ ਵਾਲੇ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਕੰਪਲੀਟ ਸੂਟ ਤੁਸੀਂ ਲੈ ਸਕਦੇ ਹੋ, 300 ਰੁਪਏ ਦਾ ਦੁਪੱਟਾ, 950 ਰੁਪਏ ਦਾ ਤੁਹਾਨੂੰ ਇਹ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਇਹ ਦੁਪੱਟਾ ਆਪਸ਼ਨਲ ਰੱਖਿਆ ਗਿਆ ਜੀ। ਇਹ ਆਪਣੇ ਕੋਲ ਕੱਟ ਪੀਸਾਂ ਦੇ ਵਿੱਚ ਆਏ ਆ ਦੁਪੱਟੇ ਵੀ ਔਰ ਪਲੱਸ ਜਿਹੜੇ ਹੈਗੇ ਆ ਸੂਟ ਵੀ ਜੀ, ਤਾਂ ਕਰਕੇ ਇਹਨਾਂ ਦਾ ਪ੍ਰਾਈਸ ਆ ਜਿਹੜਾ ਕਾਫੀ ਲੋ ਆ ਤੇ ਦੁਪੱਟਾ ਇਸੇ ਲਈ ਆਪਸ਼ਨਲ ਰੱਖਿਆ ਗਿਆ ਕਿ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲੈਣਾ ਚਾਹੁੰਦੇ ਆ ਤਾਂ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਫਰੋਜੀ ਗ੍ਰੀਨ ਕਲਰ ਹੋਏਗਾ ਜੀ, ਬਹੁਤ ਪਿਆਰਾ ਕਲਰ ਹੈ ਜੀ। ਸਟਾਫ ਹੋਏਗਾ ਪਿਓਰ ਪਸ਼ਮੀਨਾ, ਪਿਓਰ ਪਸ਼ਮੀਨੇ ਦਾ ਤੁਹਾਨੂੰ ਮਿਲਣਾ ਹੈ ਜੀ ਸੂਟ, ਜਿਸ ਤੇ ਫਰੰਟ ਦੇ ਉੱਪਰ ਤੁਹਾਨੂੰ ਮਿਲੇਗਾ ਵਰਕ ਜੀ। ਪਿਓਰ ਪਸ਼ਮੀਨੇ ਦਾ ਸੂਟ ਹੋਏਗਾ ਜੀ, ਜਿਸ ਦੇ ਘੇਰੇ ਦੇ ਉੱਪਰ ਤੁਹਾਨੂੰ ਸਰਵੋਸਕੀ ਦਾ ਔਰ ਪਲੱਸ ਨਾਟ ਸੀਕੁਐਂਸ ਦਾ ਜਿਹੜਾ ਹੈਗਾ ਉਹ ਕੰਮ ਮਿਲੇਗਾ ਔਰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਆ ਤੁਹਾਨੂੰ ਫੁੱਲੀ ਵਰਕ ਆ ਜਿਹੜਾ ਫਰੰਟ ਦੇ ਉੱਪਰ ਵੀ ਤੁਹਾਨੂੰ ਮਿਲਣਾ ਜੀ। ਬਹੁਤ ਪਿਆਰਾ ਡਿਜ਼ਾਈਨਰ ਸੂਟ ਤੁਹਾਨੂੰ ਮਿਲਣਾ ਜੀ। ਬ੍ਰਾਂਡ ਹੋਏਗਾ ਆਰਟੈਕਸ। ਸੇਮ ਐਜ਼ I ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ, ਇਹ ਵਾਲੀ ਹੋਏਗੀ ਬੈਕ ਔਰ ਨਾਲ ਤੁਹਾਨੂੰ ਮਿਲਣੀ ਆ ਬਾਟਮ, ਫਰੋਜੀ ਕਲਰ ਦੀ ਹੀ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਫਰੋਜੀ ਕਲਰ ਦੀ ਬਾਟਮ ਹੋਏਗੀ। ਲਓ ਜੀ, ਫਰੋਜੀ ਕਲਰ ਦੀ ਨਾਲ ਤੁਹਾਨੂੰ ਬਾਟਮ ਮਿਲਣੀ ਹੈ। ਸੂਟ ਦਾ ਪ੍ਰਾਈਸ ਰਹੇਗਾ 1050 ਰੁਪਏ ਜੀ। ਵਰਕ ਵਾਲੇ ਸੂਟ ਦਾ ਪ੍ਰਾਈਸ ਜੋ ਰਹੇਗਾ 1050 ਜੀ ਔਰ ਜੋ ਡਿਜੀਟਲ ਪ੍ਰਿੰਟ ਸੂਟ ਹੋਏਗਾ ਉਸ ਦਾ ਪ੍ਰਾਈਸ ਹੋਏਗਾ 950 ਰੁਪਏ ਜੀ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, blue colour, navy blue colour white ਦੇ ਨਾਲ ਜਿਹੜਾ ਹੈਗਾ ਇਹਦਾ ਕੰਬੀਨੇਸ਼ਨ ਹੈ ਪ੍ਰਿੰਟਿੰਗ ਦਾ। ਬਹੁਤ ਪਿਆਰਾ ਗਰਲਿਸ਼ ਲੁੱਕ ਦਾ ਤੁਹਾਨੂੰ ਇਹ ਸੂਟ ਮਿਲ ਜਾਣਾ ਜੀ। ਗਰਲਿਸ਼ ਲੁੱਕ ਦਾ ਸੂਟ ਹੋਏਗਾ।
ਇਹਦਾ ਫਰੰਟ ਦੇ ਉੱਪਰ ਤੁਹਾਨੂੰ ਮਿਲਣਾ ਡਿਜੀਟਲ ਪ੍ਰਿੰਟ ਜੀ। ਫਰੰਟ ਦੇ ਉੱਪਰ ਮਿਲੇਗਾ ਡਿਜੀਟਲ ਪ੍ਰਿੰਟ। ਬ੍ਰਾਂਡ ਹੋਏਗਾ ਆਰਟੈਕਸ, ਪਿਓਰ ਪਸ਼ਮੀਨਾ ਜੀ। 3 ਮੀਟਰ ਦੀ ਸ਼ਰਟ, ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ ਔਰ ਬਾਜੂ ਜੀ। ਬੈਕ ਔਰ ਬਾਜੂ ਵੀ ਤੁਹਾਨੂੰ ਸੇਮ ਮਿਲਣੀ ਹੈ ਜੀ। ਬਹੁਤ ਪਿਆਰਾ ਸਟੱਫ ਹੈ ਜੀ। ਨਾਲ ਤੁਹਾਨੂੰ ਮਿਲੇਗੀ ਨੇਵੀ ਬਲੂ ਕਲਰ ਦੀ ਬਾਟਮ ਜੀ। ਨੇਵੀ ਬਲੂ ਕਲਰ ਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਸੂਟ ਦਾ ਪ੍ਰਾਈਸ ਹੋਏਗਾ 950 ਰੁਪਏ ਜੀ। 950 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਸੀਂ ਆਪਣਾ ਕੰਪਲੀਟ ਸੂਟ ਆ ਉਹ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਕਲਰ ਹੋਏਗਾ ਜੀ ਇਸ ਦਾ। ਇਸ ਦਾ ਕਲਰ ਹੋਏਗਾ ਡਾਰਕ ਵਾਈਨ ਔਰ ਮਹਿਰੂਨ ਦਾ ਮਿਕਸ ਕਲਰ ਹੈ ਜੀ। ਪ੍ਰਿੰਟ ਵੀ ਬਹੁਤ ਹੀ ਪਿਆਰਾ ਹੈ ਜੀ ਇਸ ਦਾ। ਸਟੱਫ ਜੋ ਹੋਏਗਾ ਇਸ ਦਾ, ਟੈਬੀ ਦੀ ਤਰ੍ਹਾਂ ਲਾਈਨਾਂ ਬਣੀਆਂ ਹੋਣਗੀਆਂ ਜੀ ਸ਼ਰਟ ਦੇ ਵਿੱਚ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਦਾ ਘੇਰਾ ਮਿਲੇਗਾ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ, ਘੇਰੇ ਦੇ ਉੱਪਰ ਆਏਗਾ। ਐਦਾਂ ਜਿਹੜੀਆਂ ਹੈਗੀਆਂ ਤੁਹਾਨੂੰ ਸੈਲਫ ਦੇ ਵਿੱਚ ਲਾਈਨਾਂ ਮਿਲਣਗੀਆਂ ਪੂਰੀ ਸ਼ਰਟ ਦੇ ਵਿੱਚ ਜੀ। ਫੈਬਰਿਕ ਬੜਾ ਹੀ ਫਾਈਨ ਕੁਆਲਿਟੀ ਦਾ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਬਹੁਤ ਪਿਆਰਾ ਸੂਟ ਹੋਏਗਾ ਜੀ। ਨਾਲ ਤੁਹਾਨੂੰ ਮਿਲਣੀ ਹੈ ਡਾਰਕ ਵਾਈਨ ਕਲਰ ਦੀ ਹੀ ਬਾਟਮ ਜੀ। ਬਹੁਤ ਪਿਆਰਾ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਮਿਲੇਗਾ। ਸੂਟ ਦਾ ਪ੍ਰਾਈਸ ਹੋਏਗਾ 950 ਰੁਪਏ ਜੀ। 950 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਮਿਲ ਜਾਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੀਨ ਕਲਰ। ਗ੍ਰੀਨ ਕਲਰ ਦਾ ਲਾਈਨਾਂ ਵਾਲਾ ਤੁਹਾਨੂੰ ਸੂਟ ਮਿਲਣਾ ਜੀ। ਮੈਚਿੰਗ ਸੂਟ ਹੋਏਗਾ, ਮੈਚਿੰਗ ਸੂਟ ਹੋਏਗਾ। ਗ੍ਰੀਨ ਕਲਰ ਦਾ ਲਾਈਨਾਂ ਵਾਲਾ ਸੂਟ ਤੁਹਾਨੂੰ ਮਿਲਣਾ ਜੀ। ਬ੍ਰਾਂਡ ਹੋਏਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਨਾਲ ਤੁਹਾਨੂੰ ਮਿਲਣੀ ਹੈ ਮੈਚਿੰਗ ਬਾਟਮ। ਬਾਟਮ ਜੋ ਰਹੇਗੀ ਸੈਲਫ ਪ੍ਰਿੰਟ ਬਾਟਮ ਹੋਏਗੀ ਜੀ। ਸੈਲਫ ਪ੍ਰਿੰਟ ਤੁਹਾਨੂੰ ਬਾਟਮ ਮਿਲਣੀ ਹੈ। ਬਹੁਤ ਪਿਆਰਾ ਸੂਟ ਹੈ ਜੀ। ਲਾਈਨਾਂ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਮੈਚਿੰਗ ਸੂਟ ਹੋਏਗਾ। ਸੂਟ ਦਾ ਪ੍ਰਾਈਸ ਰਹੇਗਾ 950 ਰੁਪਏ ਜੀ। ਇਹ ਵਾਲਾ ਦੁਪੱਟਾ ਜਿਹੜਾ ਹੈਗਾ ਆ ਉਹ ਮਿਲੇਗਾ ਤੁਹਾਨੂੰ 300 ਰੁਪਏ ਦਾ ਜੀ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ। ਫਿਨਿਸ਼ਿੰਗ ਪੱਟੀ ਤੁਹਾਨੂੰ ਦੁਪੱਟੇ ਦੇ ਉੱਪਰ ਲੱਗੀ ਮਿਲੇਗੀ ਜੀ। ਕਲਰ ਹੋਏਗਾ ਸੇਮ ਕਲਰ ਹੈ ਜੀ। ਬਹੁਤ ਪਿਆਰਾ ਜਿਹੜਾ ਹੈਗਾ ਨਾਲ ਤੁਹਾਨੂੰ ਮਿਲਣਾ ਹੈ ਦੁਪੱਟਾ। 300 ਰੁਪਏ ਦਾ ਤੁਹਾਨੂੰ ਦੁਪੱਟਾ ਜਿਹੜਾ ਹੈਗਾ ਉਹ ਮਿਲ ਜਾਏਗਾ ਜੀ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਜਿਹੜੀਆਂ ਭੈਣਾਂ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਹੈ ਜਿਹੜੇ ਉਹ ਬਾਏ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।